ਕੁਮਾਰ ਮਹਿਤਾ ਜੀ।
ਕੀ ਗੱਲਬਾਤ ਹੋਈ ਜਿਹੜਾ?
ਸਰ, ਗੱਲਬਾਤ ਹੈ ਕਿ ਪਰਸੋਂ ਰਾਤ ਨੂੰ ਸਾਢੇ ਗਿਆਰਾਂ ਵਜੇ ਤਾਲਾ ਤੋੜਿਆ ਗਿਆ ਸਾਡੀ ਦੁਕਾਨ ਦਾ ਚੋਰਾਂ ਦੁਆਰਾ ਤੇ ਪੌਣਾ ਘੰਟਾ ਰਹੇ ਨੇ, ਪਰ ਅਸੀਂ ਇੰਨਾ ਹੈਰਾਨ ਆ ਕਿ ਪੌਣਾ ਘੰਟਾ ਚੋਰ ਅੰਦਰ ਵੜਿਆ ਰਿਹਾ, ਸ਼ਟਰ ਵੀ ਖੁੱਲਿਆ ਰਿਹਾ, ਕਿਸੇ ਨੇ ਨਹੀਂ ਦੇਖਿਆ, ਨਾ ਪੁਲਿਸ ਦਾ ਵਾਲਾ ਕੋਈ ਲੰਘਿਆ, ਨਾ ਕੋਈ ਪੀਸੀਆਰ ਵਾਲਾ ਲੰਘਿਆ ਔਰ ਉਹ ਆਪਣਾ ਕੰਮ ਕਰਕੇ ਚਲਾ ਗਿਆ।
ਕੀ ਲੈ ਕੇ ਗਿਆ ਜੀ?
ਸਰ, ਉਹ ਸਾਡੀ ਇੱਕ ਕੈਸ਼ ਲੈ ਗਿਆ, ਮੋਬਾਈਲ ਲੈ ਗਿਆ, ਐਲਈਡੀ ਲੈ ਗਿਆ, ਕੁਝ ਸਮਾਨ ਜੱਟਾਂ ਦਾ ਆਪਾਂ ਜਿਹੜੇ ਗਿਫਟ ਦਿੰਨੇ ਜੱਟਾਂ ਨੂੰ, ਉਹ ਲੈ ਗਿਆ।
ਚੀਜ਼ ਦੀ ਦੁਕਾਨ ਤੇ?
ਸਾਡੇ ਖੇਤੀਬਾੜੀ ਦਾ ਕੰਮ ਹੈ ਜੀ, ਸਾਡੇ ਕੀੜੇਮਾਰ ਦਵਾਈਆਂ ਦਾ ਕੰਮ ਹੈ ਤੇ ਖਾਦ ਦਾ ਕੰਮ ਹੈ।
ਅੱਛਾ, ਕੱਲਾ ਇੱਕ ਨੌਜਵਾਨ ਦਿਖ ਰਿਹਾ ਸੀ?
ਕੱਲਾ ਇੱਕ ਨੌਜਵਾਨ ਸੀਸੀਟੀਵੀ ਦੇਖ ਰਿਹਾ ਜੀ। ਸੀਸੀਟੀਵੀ ਫੁਟੇਜ ਅਸੀਂ ਪੁਲਿਸ ਨੂੰ ਪ੍ਰੋਵਾਈਡ ਕਰਾਤੇ ਨੇ, ਹੁਣ ਦੇਖੋ ਪੁਲਿਸ ਕੀ ਕਾਰਵਾਈ ਕਰਦੀ ਹੈ।
ਕੋਈ ਸੀਸੀਟੀਵੀ ਆਧਾਰਿਤ ਤੁਸੀਂ ਕੋਈ ਜਾਣੂ ਹੋ ਜਾਂ ਕੋਈ ਵਾਕਫ ਹੈ, ਲੱਗ ਰਿਹਾ ਕੋਈ ਏਦਾਂ ਦਾ ਬੰਦਾ?
ਦੇਖੋ ਜੀ, ਇਹ ਜਿਹੜੀ ਸਬਜ਼ੀ ਮੰਡੀ, ਪੁਰਾਣੀ ਸਬਜ਼ੀ ਮੰਡੀ ਹੈ ਹਾਲ ਬਾਜ਼ਾਰ ਦੇ ਬਾਹਰ, ਇਹ ਗੈਂਗਸਟਰਾਂ ਦਾ ਤੇ ਚੋਰਾਂ ਦਾ, ਅਮਲੀਆਂ ਦਾ ਅੱਡਾ ਬਣ ਚੁੱਕਾ ਹੈ। ਪੁਲਿਸ ਜੇ ਇੱਥੇ ਪੱਕਾ ਕੋਈ ਨਾਕਾ ਲਗਾਵੇ ਤਾਂ ਇਹ ਇਹਨਾਂ ਕਾਰਵਾਈਆਂ ਤੇ ਰੋਕ ਪਾਈ ਜਾ ਸਕਦੀ ਹੈ।
ਤੇ ਕਿੱਦਾਂ ਦੇਖਦੇ ਹੋ, ਲਾਗੇ ਹੀ ਪੁਲਿਸ ਚੌਂਕੀ ਵੀ ਹੈ, ਥਾਣਾ ਵੀ ਹੈ, ਹੋਰ ਸ਼ੇਰੀ ਹਾਲ ਗੇਟ ਮੇਨ ਬਾਰਾਂ ਘੰਟੇ ਚੌਵੀ ਘੰਟੇ ਉੱਥੇ ਪੁਲਿਸ ਹੁੰਦੀ ਹੈ, ਫਿਰ ਵੀ ਉਹਦੇ ਲਾਗੇ ਘਟਨਾ ਵਾਪਰਦਾ?
ਇਹੀ ਤੇ ਹੈਰਾਨਗੀ ਦੀ ਗੱਲ ਹੈ ਕਿ ਕਿ ਕੋਈ ਮੇਰਾ ਖਿਆਲ ਤੇ ਕੋਈ ਰਾਤ ਨੂੰ ਪੁਲਿਸ ਕੋਈ ਗਤੀਵਿਧੀ ਨਹੀਂ ਕਰਦੀ।
ਹੁਣ ਤੁਸੀਂ ਕੰਪਲੇਂਟ ਕੀਤੀ ਪੁਲਿਸ?
ਕੰਪਲੇਂਟ ਕੀਤੀ ਹੈ ਜੀ, ਇਹ ਇੱਕ ਸੌ ਬਾਰਾਂ ਤੇ ਵੀ ਕੀਤੀ ਹੈ, ਪੁਲਿਸ ਰਾਮਬਾਗ ਥਾਣੇ ਐਸਐਚਓ ਸਾਹਿਬ ਨੇ ਵੀ ਦਿੱਤੀ ਹੈ ਔਰ ਅੱਜ ਤੋਂ ਮਹੀਨਾ ਪਹਿਲਾਂ ਹੀ ਇੱਥੋਂ ਹੀ ਮੇਰੀ ਐਕਟਿਵਾ ਵੀ ਚੋਰੀ ਹੋਈ ਹੈ ਔਰ
ਕਿੰਨਾ ਕੁ ਟੋਟਲ ਨੁਕਸਾਨ ਹੋਇਆ?
ਟੋਟਲ ਜੀ ਜੇ ਐਕਟਿਵਾ ਦਾ ਪਾਈਏ ਤਾਂ ਫਿਰ ਤੇ ਡੇਢ ਲੱਖ ਰੁਪਏ ਦਾ ਨੁਕਸਾਨ ਹੈ।
ਜਿਹੜੀ ਐਕਟਿਵਾ ਚੋਰੀ ਹੋਈ ਉਹਦੀ ਕੋਈ ਸੀਸੀਟੀਵੀ ਹੋਵੇ ਜਾਂ ਉਹਦੇ ਨਾਲ ਆਧਾਰ ਤੇ ਹੋਵੇ ਵੀ ਉਹ ਲੜਕਾ?
ਉਹ ਪੁਲਿਸ ਨੂੰ ਦਿੱਤੀ ਹੈ ਜੀ, ਸਭ ਕੁਝ ਦਿੱਤਾ, ਪਰ ਪੁਲਿਸ ਕੋਈ ਕਾਰਵਾਈ ਨਹੀਂ। ਅੱਜ ਇੱਕ ਮਹੀਨੇ ਬਾਅਦ ਸਾਨੂੰ ਐਕਟਿਵਾ ਦੀ ਐਫ ਆਈ ਆਰ ਮਿਲੀ ਹੈ।
ਮਹੀਨੇ ਬਾਅਦ ਫਿਰ ਚੋਰੀ ਹੋਈ?
ਮਹੀਨੇ ਬਾਅਦ ਫਿਰ ਚੋਰੀ ਹੋ ਗਈ।
ਸਰ, ਕੌਂਸਲਰ ਦੇ ਹੁੰਦੇ, ਤੁਹਾਡੇ ਕੋਲ ਕੌਂਸਲਰ ਵੀ ਹੈ, ਕੀ ਸਮਝਦੇ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋਣੀਆਂ ਕਿੰਨੇ ਕੁ?
ਉਹੀ ਤੇ ਹੀ ਹੈਰਾਨੀ ਹੈ ਜੀ, ਅਸੀਂ ਇੱਕ ਮੋਤਬਰ ਬੰਦੇ ਆ ਔਰ ਪੰਦਰਾਂ ਹਜ਼ਾਰ ਬੰਦੇ ਨੂੰ ਅਸੀਂ ਰਿਪਰੈਜ਼ੈਂਟੇਟਿਵ ਕਰਦੇ ਆ। ਮੈਂ bjp ਦਾ ਕੌਂਸਲਰ ਨੇ ਮੇਰੇ ਬ੍ਰਦਰ, ਪਰ ਫਿਰ ਵੀ ਪੁਲਿਸ ਨੂੰ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਇੱਧਰ ਨਫਰੀ ਵਧਾਓ, ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ।
ਹੁਣ ਕੀ ਮੰਗ ਕਰਦੇ ਭਾਈ ਪ੍ਰਸ਼ਾਸਨ ਤੋਂ?
ਅਸੀਂ ਤਾਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ ਜੀ, ਉਹ ਚੋਰ ਨੂੰ ਫੜਿਆ ਜਾਏ ਜਿਹੜਾ ਅਸੀਂ ਉਹਨਾਂ ਨੂੰ ਸੀਸੀਟੀਵੀ ਦਿੱਤੇ ਆ, ਸਭ ਕੁਝ ਕਲੀਅਰ ਹੈ ਤੇ ਜਿਹੜਾ ਨੁਕਸਾਨ ਹੋਇਆ ਸਾਡੇ ਨੁਕਸਾਨ ਦੀ ਪੂਰਤੀ ਕੀਤੀ ਜਾਵੇ। ਹੋਰ ਮੰਗ ਕੀ ਕਰ
ਸਰ, ਕੰਮ ਕਿਸ ਚੀਜ਼ ਦਾ ਤੁਹਾਡਾ? ਤੇ ਅਗਰ ਹੋਰ ਸਮਾਨ ਚੁੱਕਿਆ ਜਾਂਦਾ ਤਾਂ ਕਿੱਦਾਂ ਦੇ ਜਿਵੇਂ ਦਵਾਈਆਂ?
ਕੰਮ ਹੈ ਵੇਖੋ ਜੀ, ਸਾਡਾ ਕੀੜੇ ਖੇਤੀਬਾੜੀ ਕੀੜੇਮਾਰ ਦਵਾਈਆਂ ਦਾ ਕੰਮ ਹੈ ਔਰ ਇੱਕ ਇੱਕ ਕੇਸ।
ਨਾਮ ਦੇ ਤੇ ਕਿਹੜੀ ਜਗ੍ਹਾ ਤੇ?
ਮੇਰਾ ਨਾਮ ਹੈ ਜੀ ਯੋਗੇਸ਼ ਹਾਂਡਾ ਮੇਰਾ ਨਾਮ ਹੈ ਜੀ।
ਕਿਹੜੀ ਜਗ੍ਹਾ ਤੇ?
ਮੇਰੀ ਇਹਨਾਂ ਦੇ ਨਾਲ ਹੀ ਸ਼ਾਪ ਹੈ। ਹੁਣ ਸਾਡੀ ਬਿਲਡਿੰਗ ਬਣ ਰਹੀ ਹੈ ਨਾਲ ਦੇ ਪਾਸੇ ਇੱਥੇ, ਇਹ ਨਾਲ ਦੇ ਪਾਸੇ ਜੀ ਹਾਂਜੀ, ਮਾਰਕੀਟ।
ਹਾਈਡ ਮਾਰਕੀਟ।
ਤੇ ਅਸੀਂ ਇਹੋ ਹੀ ਕਹਿੰਦੇ ਆ ਕਿ ਜਿਹੜਾ ਇੱਥੇ ਅਣਪਛਾਤੇ ਬੰਦੇ ਘੁੰਮਦੇ ਰਹਿੰਦੇ ਆ। ਤੁਸੀਂ ਦੇਖੋਗੇ ਆ ਜਿੰਨਾ ਵੀ ਆ ਫਲਾਈਓਵਰ ਥੱਲੇ ਕੁਝ ਇਹਨਾਂ ਨੇ ਰੈਨ ਬਸੇਰੇ ਬਣਾਏ ਆਪਣੇ, ਉਹ ਸਮੈਕੀਆਂ ਦੇ ਅੱਡੇ ਹੈਗੇ ਆ। ਪੁਲਿਸ ਲੰਘਦੀ ਇੱਥੋਂ ਦੀ, ਟ੍ਰੈਫਿਕ ਦੀਆਂ ਗੱਡੀਆਂ ਲੰਘਦੀਆਂ ਇੱਥੋਂ ਦੀ। ਮਤਲਬ ਜਸਟ ਤੁਸੀਂ ਜਦੋਂ ਰੋਡ ਤੇ ਵੀਡੀਓ ਮਾਰੋਗੇ ਤੇ ਵਿੱਚ ਇਹਨਾਂ ਨੇ ਪਰਦੇ ਲਗਾ ਕੇ ਅੰਦਰ ਆ ਸਮੈਕ ਪੀਂਦੇ ਆ, ਨਸ਼ੇ ਕਰਦੇ ਆ। ਕਿਸੇ ਦਾ ਕੋਈ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈ ਇਸ ਪਾਸੇ। ਸਾਡੇ ਵੀ ਤਿੰਨ ਚਾਰ ਵਾਰੀ ਚੋਰੀ ਹੋ ਚੁੱਕੀ ਆ, ਇੱਕ ਦੋ ਵਾਰੀ ਬੰਦਾ ਹੀ ਆਪ ਟਰੇਸ ਕੀਤਾ ਵਾ। ਹੁਣ ਸਮੈਕੀਆ ਸੀਗਾ, ਅੰਦਰੋਂ ਟੱਪ ਕੇ ਸਮਾਨ ਕੱਢ ਕੇ ਲੈ ਗਿਆ ਸਾਡਾ, ਉਹਨੂੰ ਵੇਚ ਗਿਆ। ਹੁਣ ਇਹੋ ਜਿਹੇ ਬੰਦੇ ਨੂੰ ਤੇ ਪੁਲਿਸ ਹੀ ਕੁਝ ਕਹਿ ਸਕਦੀ ਹੈ ਨਾ। ਸਾਡੇ ਕੋਲੋਂ ਕੋਈ ਨਜਾਇਜ਼ ਸੱਟ ਵੱਜ ਜਾਵੇ ਉਹ ਬੰਦੇ ਨੂੰ, ਉਹ ਵੀ ਸਾਡੇ ਉਸੇ ਮੁਸੀਬਤ ਆ। ਉਹ ਪੁਲਿਸ ਉਹਨੂੰ ਲਿਜਾਂਦੀ।
ਪਰ ਪੁਲਿਸ ਤੇ ਲਗਾਤਾਰ ਕਹਿ ਰਹੀ ਕਿ ਆਪਾਂ ਗੈਂਗਸਟਰਵਾਦ ਤੇ ਚੋਰਾਂ ਤੇ ਨੱਥ ਪਾਈ ਜਾ ਰਹੇ ਹਾਂ।
ਨਸ਼ੇੜੀਆਂ ਦੇ
ਉਹ ਸਰ ਸਾਡੇ ਸਾਡੇ ਇੱਥੇ ਦੇਖੋ ਤੁਸੀਂ ਸਬਜ਼ੀ ਮੰਡੀ 'ਚ ਦੇਖੋ ਕੀ ਹਾਲ ਹੈਗਾ ਵਾ। ਕੋਈ ਧਿਆਨ ਨਹੀਂ ਇਹਨਾਂ ਦਾ ਪੁਲਿਸ ਦਾ ਜੀ। ਸਭ ਪਤਾ ਇਹਨਾਂ ਨੂੰ, ਉਹ ਫੜ ਕੇ ਲੈ ਜਾਂਦੇ ਇਹਨਾਂ ਨੂੰ, ਸ਼ਾਮ ਨੂੰ ਫਿਰ ਛੱਡ ਦਿੰਦੇ ਆ। ਸਾਨੂੰ ਨਹੀਂ ਪਤਾ ਲੱਗਦਾ ਕਿ ਇਹਦਾ ਕੀ ਸਿਸਟਮ ਹੈ, ਕਿਉਂ ਨਹੀਂ ਉਹਨਾਂ ਨੂੰ ਉਹਨਾਂ ਤੇ ਕਾਰਵਾਈ ਹੁੰਦੀ, ਕਿਉਂ ਉਹਨਾਂ ਨੂੰ ਅੰਦਰ ਨਹੀਂ ਭੇਜਦੇ। ਸ਼ਰੇਆਮ ਤੁਸੀਂ ਦੇਖੋ, ਅੱਜ ਵੀ ਤੁਸੀਂ ਹੁਸੈਨਪੁਰੇ ਚੌਂਕ ਤੋਂ ਲੈ ਕੇ ਇਹ ਪੁਲ ਦੇ ਥੱਲੇ ਥੱਲੇ ਐਂਡ ਤੱਕ ਦੇਖੋ, ਇਹ ਜਿੰਨੇ ਵੀ ਥੱਲੇ ਬੰਦੇ ਰਹਿੰਦੇ ਆ ਸਾਰੇ ਨਸ਼ੇ ਕਰਦੇ ਆ। ਰਾਤ ਨੂੰ ਇਹ ਨਿਕਲਦੇ ਆ ਜਿੱਥੇ ਕਿਤੇ ਕੋਈ ਸਮਾਨ ਲੱਭਦਾ ਵਾ। ਔਰ ਇੱਕ ਚੀਜ਼ ਹੋਰ ਸਾਨੂੰ ਨਵੀਂ ਪਤਾ ਲੱਗੀ ਆ ਕਿ ਸਵੇਰੇ ਬੰਦਾ ਆਂਦਾ ਪੰਜ ਛੇ ਵਜੇ ਦੇ ਲਾਗੇ, ਉਹ ਰਿਕਸ਼ਾ ਲੈ ਕੇ ਆਂਦਾ, ਉਹ ਜਿੰਨੇ ਵੀ ਇਹ ਨਸ਼ੇੜੀਏ ਸਮਾਨ ਇਕੱਠਾ ਕਰਦੇ ਆ ਇਹ ਸਾਰੇ ਉਹਨੂੰ ਦਿੰਦੇ ਆ। ਜਿਸ ਕੋਲ ਕੋਈ ਪਾਈਪ ਹੈ, ਕਿਸੇ ਕੋਲ ਪਿੱਤਲ ਦਾ ਪੀਸ ਹੈ, ਕੋਈ ਪਲਾਸਟਿਕ ਦਾ ਪੀਸ ਹੈ, ਲਟਰ ਕੋ ਇੱਕ ਬੰਦਾ ਫੜਿਆ, ਸਾਨੂੰ ਉਹਨੇ ਇਹੋ ਦੱਸਿਆ, ਉਹ ਸਵੇਰੇ ਬੰਦਾ ਸਮਾਨ ਲੈ ਜਾਂਦਾ।
ਗੈਂਗ ਹੈਗੀ ਇਹਨਾਂ ਦੀ?
ਗੈਂਗ ਨੈਚੁਰਲ ਗੈਂਗ ਹੀ ਕੋਈ ਨਾ ਕੋਈ ਇਹਨਾਂ ਦੇ ਦੇਖੋ ਆਪਸ ਵਿੱਚ ਤਾਲਮੇਲ ਤਾਂ ਹੈਗਾ ਹੀ ਆ ਇਹਨਾਂ ਦਾ। ਇਹ ਥੋੜੀ ਗੱਲ ਹੈਗੀ ਆ ਕਿ ਇੱਕ ਬੰਦੇ ਨੂੰ ਇੱਕ ਬੰਦਾ ਨੂੰ ਫੋਟੋ ਦਿਖਾਈ ਜਾਵੇ, ਦੂਜੇ ਬੰਦੇ ਇੱਕਦਮ ਆਉ ਵਿਟਰ ਜਾਂਦੇ ਆ ਕਿ ਜਦੋਂ ਅਸੀਂ ਤਾਂ ਐਲੀਗੇਸ਼ਨ ਲਾ ਰਹੇ ਤੂੰ ਉਹਨੂੰ ਜਾਣਨਾ ਵਾ, ਜਦ ਕਿ ਜਾਣਦੇ ਸਾਰੇ ਹੀ ਆ। ਤੁਸੀਂ ਮੰਡੀ ਦੇ ਅੰਦਰ ਦੇਖੋ ਕੀ ਹਾਲਾਤ ਹੈਗੇ ਆ, ਰਾਤ ਨੂੰ ਤੁਸੀਂ ਅੰਦਰ ਨਹੀਂ ਜਾ ਸਕਦੇ, ਰਾਤੀ ਅੰਦਰ ਜਾਓ ਤਾਂ ਤੁਹਾਡੇ ਕੋਲ ਖੋਹ ਮਾਰ ਹੋ ਜਾਂਦੀ ਆ। ਤੁਸੀਂ ਪੁਲ ਦੇ ਥੱਲੇ ਲੰਘ ਨਹੀਂ ਸਕਦੇ, ਜਿਹੜਾ ਸਬਜ਼ੀ ਮੰਡੀ ਦਾ ਰਸਤਾ ਹੈਗਾ ਜਿਹੜਾ ਹਾਲਗੇਟ ਨਿਕਲਦਾ ਵਾ, ਰਾਤ ਨੂੰ ਤੁਸੀਂ ਸੱਤ ਅੱਠ ਵਜੇ ਤੋਂ ਬਾਅਦ ਲੰਘ ਨਹੀਂ ਸਕਦੇ। ਸਾਨੂੰ ਤਾਂ ਪ੍ਰਸ਼ਾਸਨ ਦਾ ਧਿਆਨ ਹੀ ਕੋਈ ਨਹੀਂ ਗਾ। ਇੰਨੀ ਵਾਰੀ ਕਹਿ ਚੁੱਕੇ ਆ, ਇੰਨੀ ਵਾਰੀ ਕਹਿ ਚੁੱਕੇ ਆ, ਜਿਸ ਤਰ੍ਹਾਂ ਇਹਨਾਂ ਦਾ ਨੁਕਸਾਨ ਹੋਇਆ ਸਾਡਾ ਵੀ ਨੁਕਸਾਨ ਹੋਇਆ ਵਾ, ਲੇਕਿਨ ਪੁਲਿਸ ਦਾ ਕੋਈ ਧਿਆਨ ਨਹੀਂ ਗਾ।
ਵਿੱਚ ਥਾਣਾ ਵੀ ਹੈ, ਏ ਡਿਵੀਜ਼ਨ, ਤੇ ਕੁਛ ਹੀ ਦੂਰੀ ਦੇ ਵਿੱਚ ਪੁਲਿਸ ਦਾ ਨਾਕਾ ਵੀ ਹਮੇਸ਼ਾ ਲੱਗਾ ਹੁੰਦਾ, ਤੇ ਕੀ ਸਮਝਦੇ ਇਸ ਤਰ੍ਹਾਂ ਦੀ ਵਾਰਦਾਤ ਨੂੰ ਕਿੰਨੀ ਕੁ ਪੁਲਿਸ ਦੇ
ਹੁਣ ਇਹ ਤੇ ਦੇਖੋ ਹੁਣ ਪੁਲਿਸ ਦੀ ਨਲਾਇਕੀ, ਇਹਨਾਂ ਚੀਜ਼ਾਂ ਤੇ ਪੁਲਿਸ ਨੇ ਦੇਖਣੀ ਹੈ ਨਾ। ਹੁਣ ਅਸੀਂ ਅਸੀਂ ਦੇਖੋ ਅਸੀਂ ਤਾਂ ਹੁਣ ਦੁਕਾਨਾਂ ਬੰਦ ਕਰਕੇ ਘਰ ਨੂੰ ਚਲੇ ਜਾਂਦੇ ਆ, ਠੀਕ ਹੈ। ਹੁਣ ਅਸੀਂ ਹੁਣ ਹਰ ਜਗ੍ਹਾ ਕੈਮਰੇ ਵੀ ਲੱਗੇ ਆ, ਸਭ ਕੁਝ ਲੱਗਿਆ, ਇੰਨਾ ਕੁਝ ਹੋਣ ਦੇ ਬਾਵਜੂਦ ਬੰਦਾ ਨਾ ਫੜਿਆ ਜਾਵੇ ਤਾਂ ਫਿਰ ਸਾਡੀ ਥੋੜੀ ਨਾ ਨਲਾਇਕੀ ਆ। ਇਹ ਥੋੜੀ ਨਾ ਹੈਗਾ ਕਿ ਹਰ ਚੀਜ਼ ਅਸੀਂ ਉਹ ਟਰੇਸ ਕਰਾਂਗੇ ਅਸੀਂ ਜਾ ਕੇ।
ਹਾਂਜੀ ਸਰ, ਅੱਜ ਆਪ ਮੌਕੇ ਤੇ ਪਹੁੰਚੇ, ਕੀ ਹੈ?
ਮੌਕਾ ਵੇਖ ਲਿਆ, ਪਰ ਅਹ, ਅੱਗੋਂ ਵੈਰੀਫਾਈ ਕਰਕੇ ਫਿਰ ਜੋ ਕਾਰਵਾਈ ਕਰ ਦੂੰਗਾ। ਹਾਲੇ ਉਹਦੀ ਅਸੀਂ ਦ- ਦਰਖਾਸਤ ਦੇਣੀ ਇਹਨੂੰ।
ਪਹਿਲਾਂ ਵੀ ਕਿਸੇ
ਉਹਦੀ ਬਾਬਤ ਨਹੀਂ ਸਾਨੂੰ ਪਤਾ ਜੀ।